ਦੋ ਹਜ਼ਾਰ ਤੇਰਾਂ ਤੋਂ ਬਾਅਦ ਬੜਾ ਕੰਮਾਂ ਕਾਰਾਂ 'ਚ ਫਰਕ ਪਿਆ। ਮਜ਼ਦੂਰ ਵਿਚਾਰੇ ਵਿਹਲੇ ਮਤਲਬ ਘਰਾਂ ਨੂੰ ਜਾਣ ਲਈ ਮਜਬੂਰ ਹੋ ਗਏ। ਡੱਬਿਆਂ ਨੂੰ ਉਹਨਾਂ ਦਾ ਜਿਹੜੀ ਰੋਟੀ ਸੀ ਉਹ ਵੀ ਪੂਰੀ ਨਹੀਂ ਹੁੰਦੀ, ਉਹਨਾਂ ਦੇ ਡੱਬਿਆਂ ਦੇ ਰੋਟੀ ਹੋਣੀ ਬੰਦ ਹੋ ਗਈ। ਇਹੋ ਜਿਹੇ ਹਾਲਾਤ ਪੈਦਾ ਹੋ ਗਏ ਦੋ ਹਜ਼ਾਰ ਤੇਰਾਂ ਤੋਂ ਬਾਅਦ। ਫਿਰ ਦੋ ਹਜ਼ਾਰ ਤੇਰਾਂ ਤੋਂ ਬਾਅਦ ਲਗਾਤਾਰ ਇੱਥੇ ਜਿਹੜਾ ਕਿ ਖਿਚੜੀ ਦਾ ਲੰਗਰ ਤਿਆਰ ਕੀਤਾ ਜਾਂਦਾ ਸੀਗਾ, ਪੰਜ ਦਿਨ ਖਿਚੜੀ ਤੇ ਦੋ ਦਿਨ ਜਿਹੜਾ ਸੀਗਾ ਲੰਗਰ ਦਾਲ ਫੁਲਕੇ ਦਾ। ਉਹ ਪ੍ਰਥਾ ਅੱਜ ਤੱਕ ਚੱਲੀ ਆ ਰਹੀ ਆ। ਅੱਜ ਚੌਵੀ ਹੋ ਗਿਆ, ਤਕਰੀਬਨ ਗਿਆਰਾਂ ਸਾਲ ਹੋ ਗਏ ਆ। ਤੇ ਮਨ ਨੂੰ ਸਕੂਨ ਆ ਕਿ ਯਾਰ ਜਿਹੜੇ ਆਦਮੀ ਨੂੰ ਕੰਮ ਨਹੀਂ ਮਿਲਦਾ, ਜਿਹੜੇ ਨੌਜਵਾਨ ਨੂੰ ਦਿਹਾੜੀ ਵਾਲਾ ਕੰਮ ਨਹੀਂ ਮਿਲਦਾ, ਉਹ ਸ਼ਾਮ ਨੂੰ ਦੁਪਹਿਰੇ ਜਿਹੜਾ ਵਾ ਉਹ ਸਾਡੇ ਕੋਲੋਂ ਇੱਥੋਂ ਲੰਗਰ ਛਕ ਕੇ ਜਾਂਦਾ। ਜਿਹੜਾ ਜਿੰਨੇ ਵੀ ਮੈਂਬਰ ਆ ਜਿਹੜੇ ਦਸਵੰਧ ਕੱਢ ਕੇ ਇਸ ਲੰਗਰ ਨੂੰ ਤਿਆਰ ਕਰਵਾਉਂਦੇ ਆ। ਤੇ ਖਿਚੜੀ ਕਿਸੇ ਨੇ ਖਾਣੀ, ਜੇ ਕੋਈ ਬੱਚਾ ਬਿਮਾਰ ਵੀ ਹੈ ਨਾ, ਕੋਈ ਬੰਦਾ ਬਿਮਾਰ ਆ ਤੇ ਉਹ ਘਰ ਖਿਚੜੀ ਨਹੀਂ ਬਣਦੀ, ਤੇ ਉਹ ਸਾਢੇ ਬਾਰਾਂ ਵਜੇ ਇੱਥੇ ਭੇਜ ਦਿੰਦੇ ਵੀ ਸਾਨੂੰ ਸਾਡੇ ਘਰ ਅੱਜ ਸਾਡੇ ਜੀ ਬਿਮਾਰ ਆ ਤਾਂ ਸਾਨੂੰ ਖਿਚੜੀ ਚਾਹੀਦੀ ਆ। ਬਾਬੇ ਨਾਨਕ ਨੇ ਜਿਹੜਾ ਲੰਗਰ ਦੀ ਪ੍ਰਥਾ ਚਲਾਈ ਸੀ, ਉਹਨਾਂ ਨੇ ਵੀ ਬੜੇ ਵਧੀਆ ਸੋਚ ਨਾਲ ਇਹ ਲੰਗਰ ਦੀ ਪ੍ਰਥਾ ਚਲਾਈ ਸੀ ਵੀ ਘੱਟੋ ਘੱਟ ਜਿਹੜਾ ਵੀ ਇਨਸਾਨ ਇਸ ਦੁਨੀਆ 'ਚ ਪੈਦਾ ਹੋਇਆ, ਉਹ ਇਨਸਾਨ ਰੋਜੀ ਰੋਟੀ ਲਈ ਘਰੋਂ ਨਿਕਲਦਾ। ਤੇ ਉਹੀ ਪ੍ਰਥਾ ਜਿਹੜੀ ਆ ਬਾਬੇ ਨਾਨਕ ਤੋਂ ਉਹਨਾਂ ਦੇ ਜਿਹੜੇ ਅਗਾਂਹ ਵਧੂ ਸੋਚ ਦੇ ਲੋਕ ਆ ਉਹਨਾਂ ਦੇ ਨਾਲ ਜੁੜੇ, ਜਿਵੇਂ ਨਾਰੰਗ ਜੀ ਆ, ਹੋਰ ਉਹਨਾਂ ਦੀ ਟੀਮ ਦੇ ਮੈਂਬਰ ਨੇ, ਉਹਨਾਂ ਨੇ ਜਿਹੜਾ ਵਾ ਇਸ ਨੂੰ ਅੱਗੇ ਤੋਰਿਆ। ਇਹ ਮਤਲਬ ਇਹ ਲੰਗਰ ਖਤਮ ਹੋ ਗਿਆ ਦਾ ਮਤਲਬ ਇਹ ਨਹੀਂ ਹੁੰਦਾ ਕਿ ਇੱਥੇ ਕੋਈ ਮਤਲਬ ਉਹਨੂੰ ਰੋਟੀ ਨਹੀਂ ਮਿਲੂਗੀ, ਉਹਨੂੰ ਪ੍ਰਸ਼ਾਦਾ ਨਹੀਂ ਮਿਲੂਗਾ, ਉਹਨੂੰ ਖਿਚੜੀ ਨਹੀਂ ਮਿਲੂਗੀ। ਪਿੱਛੇ ਇੱਕ ਬੈਕਅਪ ਵੀ ਤਿਆਰ ਹੁੰਦਾ ਵੀ ਜੇ ਸਾਡੇ ਕੋਲ ਕੋਈ ਅੱਧੇ ਘੰਟੇ ਬਾਅਦ ਵੀ ਆ ਜਾਵੇ, ਉਹਨੂੰ ਵੀ ਘੱਟੋ ਘੱਟ ਆਪਾਂ ਜਿਹੜਾ ਲੰਗਰ ਛਕਾ ਸਕੀਏ। ਛਾਟੇ ਇਲਾਕੇ ਦੇ ਏਰੀਏ 'ਚ ਜਿੰਨੇ ਵੀ ਮਜ਼ਦੂਰ ਆਉਂਦੇ ਆ, ਦੁਪਹਿਰ ਨੂੰ ਕੋਈ ਭੁੱਖਾ ਨਹੀਂ ਜਾਂਦਾ ਘਰ। ਉਹ ਜਿਹੜਾ ਵਾ ਰੱਜ ਕੇ ਇੱਥੋਂ ਖਿਚੜੀ ਖਾ ਕੇ, ਪ੍ਰਸ਼ਾਦਾ ਛਕ ਕੇ ਆਪਣੇ ਘਰ ਰੱਜ ਕੇ ਇੱਥੋਂ ਜਾਂਦਾ।
ਇਹਦੇ ਵਿੱਚ ਅਸੀਂ ਲੰਗਰ ਹੋ ਗਿਆ, ਪਲੱਸ ਬੱਚੇ ਜਿਹੜੇ ਸਰਕਾਰੀ ਸਕੂਲ ਪੜ੍ਹਦੇ, ਹੁਣ ਇੱਕ ਬੱਚੇ ਨੂੰ ਰਾਤੀ ਕਿਤਾਬਾਂ ਲੈ ਕੇ ਦਿੱਤੀਆਂ ਵਾ। ਕਿਸੇ ਬੱਚੇ ਦੀ ਸਰਕਾਰੀ ਸਕੂਲ 'ਚ ਫੀਸ ਆ ਦੋ ਹਜ਼ਾਰ ਆ, ਢਾਈ ਹਜ਼ਾਰ ਜਨਤਾ ਗਰਲ ਸਕੂਲ ਦੇ ਕੇ ਆਏ ਸੀਗੇ। ਪਿੱਛੇ ਸਰਕਾਰੀ ਦਵਾਈਆਂ ਵਾਲੇ ਸਕੂਲ ਦੇ ਕੇ ਆਏ ਆ। ਬੱਚਿਆਂ ਦੀ ਕਾਪੀ ਕਿਤਾਬੀ ਦੀ ਲੋੜ ਪੈਂਦੀ, ਉਹ ਲੈ ਕੇ ਦਿੰਦੇ ਆ। ਕੁਝ ਸਾਡੇ ਕੋਲ ਪੱਚੀ ਤੀਹ ਬੀਬੀਆਂ ਵੀ ਵਿਧਵਾ ਰਾਸ਼ਨ ਲੈਂਦੀਆਂ ਨੇ।
ਸਾਡਾ ਤੇ ਇਹ ਹਿਸਾਬ ਹੈ ਪੰਜਾਬੀ ਦੇ ਜੰਗਲ 'ਚ ਮੰਗਲ ਲਾਉਣਾ, ਤੇ ਸਾਡੇ ਬਾਬੇ ਨਾਨਕ ਨੇ ਸਾਨੂੰ ਦੱਸਿਆ ਵੀ ਜੰਗਲ 'ਚ ਮੰਗਲ ਕਿਸ ਤਰ੍ਹਾਂ ਲਾਉਣਾ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਦੇਖ ਰਹੇ ਹੋ punjabi lok channel. ਬਾਬੇ ਨਾਨਕ ਵੱਲੋਂ ਵੀਹ ਰੁਪਏ ਦਾ ਲੰਗਰ ਸ਼ੁਰੂ ਕੀਤਾ ਗਿਆ ਸੀ ਤੇ ਤੁਸੀਂ ਦੇਖ ਸਕਦੇ ਹੋ ਵੀ ਅੱਜ ਤੱਕ ਜਿਹੜਾ ਉਹ ਪ੍ਰਥਾ ਚੱਲ ਰਹੀ ਆ ਅਤੇ ਲੰਗਰ ਜਿਹੜਾ ਲੋਕਾਂ ਦਾ ਢਿੱਡ ਭਰ ਰਿਹਾ ਵਾ, ਜਿਹੜੇ ਲੋੜਵੰਦ ਲੋਕ ਨੇ। ਤਸਵੀਰਾਂ ਵਿਖਾਵਾਂਗੇ ਤੁਹਾਨੂੰ ਅੰਮ੍ਰਿਤਸਰ ਦੇ ਛੇਹਰਟੇ ਦੀਆਂ, ਜਿੱਥੇ ਕਿ ਮਾਤਾ ਗੁਜਰੀ ਵੈਲਫੇਅਰ ਸੁਸਾਇਟੀ ਵੱਲੋਂ ਰੋਜ਼ਾਨਾ ਜਿਹੜਾ ਕਿ ਖਿਚੜੀ ਦਾ ਜਿਹੜਾ ਲੰਗਰ ਲਗਾਇਆ ਜਾਂਦਾ ਵਾ ਅਤੇ ਦਾਲ ਪ੍ਰਸ਼ਾਦੇ ਦਾ ਵੀ। ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ, ਇਹ ਜਿਹੜੀ ਸੇਵਾ ਮਾਤਾ ਗੁਜਰੀ ਵੈਲਫੇਅਰ ਸੁਸਾਇਟੀ ਵੱਲੋਂ ਪਿਛਲੇ ਕਈ ਸਾਲਾਂ ਤੋਂ ਜਿਹੜੀ ਸੇਵਾ ਲਈ ਜਾ ਰਹੀ ਆ ਅਤੇ ਦੁਪਹਿਰ ਨੂੰ ਖਾਸ ਕਰਕੇ ਜਿਹੜੇ ਮਜ਼ਦੂਰ ਲੋਕ ਹੁੰਦੇ ਨੇ, ਜਿਹੜੇ ਕੰਮਕਾਰ ਵਾਸਤੇ, ਰੋਜੀ ਰੋਟੀ ਕਮਾਉਣ ਵਾਸਤੇ ਸ਼- ਪਿੰਡਾਂ ਤੋਂ ਜਿਹੜੇ ਕਿ ਸ਼ਹਿਰ ਆਉਂਦੇ ਨੇ, ਉਹਨਾਂ ਵਾਸਤੇ ਜਿਹੜਾ ਕਿ ਖਾਸ ਪ੍ਰਬੰਧ ਕੀਤਾ ਜਾਂਦਾ। ਤੁਸੀਂ ਦੇਖ ਸਕਦੇ ਹੋ ਛਤਰੀ ਜਿਹੜੀ ਆ ਛਾਂ ਵਾਸਤੇ ਲਗਾਈ ਗਈ ਆ ਅਤੇ ਪ੍ਰਸ਼ਾਦਾ ਬੜੇ ਸੁਚੱਜੇ ਢੰਗ ਨਾਲ ਜਿਹੜਾ ਕਿ ਪ੍ਰਸ਼ਾਦਾ ਛਕਾਇਆ ਜਾਂਦਾ, ਬੜੀ ਨਿਮਰਤਾ ਤੇ ਪਿਆਰ ਦੇ ਨਾਲ। ਲਾਗੇ ਹੀ ਪਾਣੀ ਦਾ, ਖਾਸ ਕਰਕੇ ਠੰਡੇ ਪਾਣੀ ਦਾ ਜਿਹੜਾ ਪ੍ਰਬੰਧ ਆ। ਤੇ ਗੱਲਬਾਤ ਵੀ ਕਰਾਂਗੇ ਜਿਹੜੇ ਕਿ ਪ੍ਰਬੰਧਕ ਨੇ ਮਾਤਾ ਗੁਜਰੀ ਵੈਲਫੇਅਰ ਸੁਸਾਇਟੀ ਦੇ। ਤੁਸੀਂ ਤਸਵੀਰਾਂ ਵੀ ਵੇਖ ਸਕਦੇ ਹੋ, ਇਹ ਸਾਰੇ ਵੀਰ ਨੇ ਜਿਹੜੇ ਕਿ ਇਹ ਸੁਸਾਇਟੀ ਦੇ ਮੈਂਬਰ ਵੀ ਨੇ ਅਤੇ ਤਨੋਂ ਮਨੋਂ ਜਿਹੜੇ ਕਿ ਸੇਵਾ ਕਰਦੇ ਨੇ, ਖਾਸ ਕਰਕੇ ਆਪਣੇ ਕਮਾਈ ਦੇ ਵਿੱਚੋਂ ਦਸਵੰਧ ਕੱਢਦੇ ਨੇ, ਕਿਉਂਕਿ ਦਸਵੰਧ ਜਿਹੜਾ ਕੱਢਣਾ ਬਹੁਤ ਜ਼ਰੂਰੀ ਆ ਹਰ ਇੱਕ ਸਿੱਖ ਵਾਸਤੇ, ਜਿਹੜਾ ਕਿ ਲੋੜਵੰਦ ਲੋਕਾਂ ਦੇ ਕੰਮ ਆ ਸਕੇ। ਸਰਬਜੀਤ ਸਿੰਘ ਹੈਰੀ ਸਾਡੇ ਨਾਲ ਗੱਲਬਾਤ ਕਰਾਂਗੇ। ਸਰਬਜੀਤ ਸਿੰਘ ਹੈਰੀ ਜੀ, ਕਿਸ ਤਰ੍ਹਾਂ ਦੇਖਦੇ ਹੋ ਅ, ਲੋੜਵੰਦ ਲੋਕਾਂ ਵਾਸਤੇ ਲੰਗਰ ਡੇਲੀ ਚਲਾਇਆ ਜਾ ਰਿਹਾ ਮਾਤਾ ਗੁਜਰੀ ਵੈਲਫੇਅਰ ਸੁਸਾਇਟੀ ਵੱਲੋਂ, ਕੀ ਕਹਿਣਾ ਚਾਹੋਗੇ ਇੱਥੇ?
ਇਹ ਬਹੁਤ ਵਧੀਆ ਸ਼ਲਾਘਾਯੋਗ ਉਪਰਾਲਾ ਸੀਗਾ ਸਾਡੇ ਹਰਿੰਦਰਪਾਲ ਨਾਰੰਗ ਜੀ ਦਾ। ਦੋ ਹਜ਼ਾਰ ਤੇਰਾਂ ਚ ਜਦੋਂ ਮਾਤਾ ਗੁਜਰੀ ਵੈਲਫੇਅਰ ਸੁਸਾਇਟੀ ਬਣੀ ਤੇ ਜ਼ਿਆਦਾਤਰ ਸਾਡਾ ਧਿਆਨ ਰਿਹਾ ਬੱਚਿਆਂ ਵੱਲ, ਜਿਹੜੇ ਆਰਥਿਕ ਪੱਖੋਂ ਕਮਜ਼ੋਰ ਸੀਗੇ, ਪੜ੍ਹਨ ਵਾਲੇ ਬੱਚੇ, ਵਿਦਿਆਰਥੀ। ਪਰ ਇੱਕ ਦਿਨ ਇਹਨਾਂ ਦੇ ਮਨ 'ਚ ਆਇਆ ਵੀ ਯਾਰ ਜਿਹੜੇ ਇੱਥੇ ਲੋਕ ਮਜ਼ਦੂਰੀ ਕਰਨ ਆਉਂਦੇ ਆ, ਕਿਉਂਕਿ ਦੋ ਹਜ਼ਾਰ ਤੇਰਾਂ ਤੋਂ ਬਾਅਦ ਬੜਾ ਕੰਮਾਂ ਕਾਰਾਂ 'ਚ ਫਰਕ ਪਿਆ, ਮਜ਼ਦੂਰ ਵਿਚਾਰੇ ਵਿਹਲੇ ਮਤਲਬ ਘਰਾਂ ਨੂੰ ਜਾਣ ਲਈ ਮਜਬੂਰ ਹੋ ਗਏ, ਡੱਬਿਆਂ ਨੂੰ ਉਹਨਾਂ ਦਾ ਜਿਹੜੀ ਰੋਟੀ ਸੀ ਉਹ ਵੀ ਪੂਰੀ ਨਹੀਂ ਹੁੰਦੀ, ਉਹਨਾਂ ਦੇ ਡੱਬਿਆਂ ਦੇ ਰੋਟੀ ਹੋਣੀ ਬੰਦ ਹੋ ਗਈ। ਇਹੋ ਜਿਹੇ ਹਾਲਾਤ ਪੈਦਾ ਹੋ ਗਏ ਦੋ ਹਜ਼ਾਰ ਤੇਰਾਂ ਤੋਂ ਬਾਅਦ, ਬੜਾ ਜਿਹੜਾ ਕਾਰੋ- ਕਾਰੋਬਾਰ 'ਚ ਘਾਟਾ ਪਿਆ। ਤੇ ਨਾਰੰਗ ਸਾਹਿਬ ਨੇ ਉਦੋਂ ਇਹ ਸੋਚਿਆ ਵੀ ਯਾਰ ਜੇ ਅਸੀਂ ਬੜੇ ਵੱਡੇ ਵੱਡੇ ਲੰਗਰ ਲਗਾ ਰਹੇ ਹਾਂ, ਪਰ ਸਾਨੂੰ ਕੁਛ ਨਾ ਕੁਛ ਇਸ ਤਰ੍ਹਾਂ ਦਾ ਵੀ ਪਲਾਨ ਕਰਨਾ ਚਾਹੀਦਾ ਜਿਹਦੇ 'ਚ ਜਿਹੜੇ ਮਜ਼ਦੂਰ ਲੋਕ ਆ ਵੀ ਉਹ ਦੁਪਹਿਰ ਦਾ ਖਾਣਾ ਘੱਟੋ ਘੱਟ ਸਾਡੇ ਕੋਲੋਂ ਇੱਥੋਂ ਅ, ਖਾ ਗਏ ਹਨ ਤੇ ਆਪਾਂ ਉਹਨਾਂ ਦੀ ਸੇਵਾ ਕਰ ਸਕੀਏ। ਫਿਰ ਦੋ ਹਜ਼ਾਰ ਤੇਰਾਂ ਤੋਂ ਬਾਅਦ ਲਗਾਤਾਰ ਇੱਥੇ ਜਿਹੜਾ ਕਿ ਖਿਚੜੀ ਦਾ ਲੰਗਰ ਤਿਆਰ ਕੀਤਾ ਜਾਂਦਾ ਸੀਗਾ, ਪੰਜ ਦਿਨ ਖਿਚੜੀ ਤੇ ਦੋ ਦਿਨ ਜਿਹੜਾ ਸੀਗਾ ਲੰਗਰ ਦਾਲ ਫੁਲਕੇ ਦਾ। ਉਹ ਪ੍ਰਥਾ ਅੱਜ ਤੱਕ ਚੱਲੀ ਆ ਰਹੀ ਆ, ਅੱਜ ਚੌਵੀ ਹੋ ਗਿਆ, ਤਕਰੀਬਨ ਗਿਆਰਾਂ ਸਾਲ ਹੋ ਗਏ ਆ। ਤੇ ਮਨ ਨੂੰ ਸਕੂਨ ਆ ਕਿ ਯਾਰ ਜਿਹੜੇ ਬੱਚ- ਆਦਮੀ ਨੂੰ ਕੰਮ ਨਹੀਂ ਮਿਲਦਾ, ਜਿਹੜੇ ਨੌਜਵਾਨ ਨੂੰ ਅ, ਦਿਹਾੜੀ ਵਾਲਾ ਕੰਮ ਨਹੀਂ ਮਿਲਦਾ, ਉਹ ਸ਼ਾਮ ਨੂੰ ਦੁਪਹਿਰੇ ਜਿਹੜਾ ਵਾ ਉਹ ਸਾਡੇ ਕੋਲੋਂ ਇੱਥੋਂ ਲੰਗਰ ਛਕ ਕੇ ਜਾਂਦਾ। ਜਿਹੜਾ ਜਿੰਨੇ ਵੀ ਮੈਂਬਰ ਆ ਜਿਹੜੇ ਦਸਵੰਧ ਕੱਢ ਕੇ ਇਸ ਲੰਗਰ ਨੂੰ ਤਿਆਰ ਕਰਵਾਉਂਦੇ ਆ, ਤੇ ਸਭ ਤੋਂ ਵੱਡਾ ਯੋਗਦਾਨ ਹਰਿੰਦਰਪਾਲ ਨਾਰੰਗ ਦੇ, ਜਿਹੜੇ ਤੜਕੇ ਉੱਠ ਕੇ ਜਿਹੜਾ ਲੰਗਰ ਤਿਆਰ ਕਰਦੇ ਆਪਣੇ ਹੱਥੀਂ ਤਿਆਰ ਕਰਕੇ ਤੇ ਆਪਣੇ ਹੱਥੀਂ ਉਹਨਾਂ ਮਜ਼ਦੂਰ ਲੋਕਾਂ ਨੂੰ ਛਕਾਉਂਦੇ ਆ। ਤੇ ਹੋਰ ਵੀ ਰਾਹਗੀਰ, ਮਤਲਬ ਇਕੱਲੇ ਮਜ਼ਦੂਰ ਹੀ ਨਹੀਂ, ਜਿਹੜਾ ਵੀ ਰਾਹਗੀਰ ਲੰਘਦਾ। ਤੇ ਮਤਲਬ ਇਸ ਵੇਲੇ ਛੇਹਰਟੇ ਦੇ ਵਿੱਚ ਇੱਕ ਮਸ਼ਹੂਰ ਗੱਲ ਹੋ ਗਈ ਹੈ ਵੀ ਜੇ ਖਿਚੜੀ ਕਿਸੇ ਨੇ ਖਾਣੀ, ਜੇ ਕੋਈ ਬੱਚਾ ਬਿਮਾਰ ਵੀ ਹੈ ਨਾ, ਕੋਈ ਬੰਦਾ ਬਿਮਾਰ ਆ ਤੇ ਉਹ ਘਰ ਖਿਚੜੀ ਨਹੀਂ ਬਣਦੀ, ਤੇ ਉਹ ਸਾਢੇ ਬਾਰਾਂ ਵਜੇ ਇੱਥੇ ਭੇਜ ਦਿੰਦੇ ਵੀ ਸਾਨੂੰ ਸਾਡੇ ਘਰ ਅੱਜ ਸਾਡੇ ਜੀ ਬਿਮਾਰ ਆ ਤਾਂ ਸਾਨੂੰ ਖਿਚੜੀ ਚਾਹੀਦੀ ਆ। ਵੀ ਇਹ ਖਿਚੜੀ ਦੀ ਇੰਨੀ ਕੁ ਮਸ਼ਹੂਰੀ ਹੋ ਗਈ ਤੇ ਖਿਚੜੀ ਵੀ ਆਲਾ ਦਰਜੇ ਦੀ, ਬਹੁਤ ਵਧੀਆ ਸਮਾਨ ਪਾ ਕੇ ਨਿੰਦਰਪਾਲ ਨਾਰੰਗ ਜੀ ਆਪ ਤਿਆਰ ਕਰਦੇ ਆ।
ਤੇ ਕਿਸ ਤਰ੍ਹਾਂ ਦੇਖਦੇ ਹੋ? ਅਸੀਂ ਦੇਖਿਆ ਵੀ ਜਿਵੇਂ ਛੇਹਰਟਾ ਚੌਂਕ, ਮੈਂ ਕਹਿ ਸਕਦਾ ਦਰਸ਼ਕਾਂ ਨੂੰ, ਛੇਹਰਟਾ ਚੌਂਕ ਆ, ਅਟਾਰੀ, ਵਾਹਗਾ ਬਾਰਡਰ ਜਾਂਦਾ ਵਾ, ਕਈ ਪਿੰਡ ਲੱਗਦੇ ਨੇ। ਅਸੀਂ ਦੇਖਿਆ ਵੀ ਖਾਸ ਕਰਕੇ ਇਸ ਅੱਡੇ ਵਿੱਚ ਜਿਹੜੇ ਮਜ਼ਦੂਰ ਲੋਕ ਨੇ, ਜਿਵੇਂ ਤੁਸੀਂ ਗੱਲ ਕੀਤੀ ਆ, ਮਜ਼ਦੂਰ ਲੋਕ ਜਿਹੜੇ ਕਿ ਦਿਹਾੜੀ ਕਰਨ ਵਾਸਤੇ ਪਿੰਡਾਂ ਤੋਂ ਸ਼ਹਿਰ ਆਉਂਦੇ ਨੇ। ਅਸੀਂ ਦੇਖਿਆ ਕਈਆਂ ਦਾ ਕੰਮਕਾਰ ਨਹੀਂ ਲੱਗਦਾ, ਦਿਹਾੜੀ ਨਹੀਂ ਲੱਗਦੀ, ਕਈ ਵਾਰੀ ਕਈ ਵਾਰੀ ਖਾਲੀ ਵਾਪਸ ਜਾਣਾ ਹੁੰਦਾ ਵਾ। ਤੇ ਅਸੀਂ ਦੇਖਿਆ ਕਈ ਹਾਲਾਤ ਵੀ ਉਹਨਾਂ ਕੋਲ ਰੋਟੀ ਵਾਸਤੇ ਵੀ ਪੈਸੇ ਨਹੀਂ ਹੁੰਦੇ, ਇਹ ਹਾਲਾਤ ਨੇ। ਪਰ ਜਦੋਂ ਇਸ ਤਰ੍ਹਾਂ ਦਾ ਪ੍ਰਬੰਧ ਹੋ ਜਾਂਦਾ, ਜਦੋਂ ਨਾਰੰਗ ਸਾਹਿਬ ਵਰਗੇ ਵੀਰਾਂ ਨੇ ਜਦੋਂ ਕਿ ਲੰਗਰ ਜਿਹੜਾ ਖਵਾ ਦਿੰਦੇ ਨੇ, ਕਿ ਲੱਗਦਾ ਨਹੀਂ ਵੀ ਇਹ ਸਹੂਲਤਾਂ ਜਿਹੜੀਆਂ ਨੇ ਕਿਤੇ ਨਾ ਕਿਤੇ ਜਿਹੜੀਆਂ ਬਾਬੇ ਨਾਨਕ ਵੱਲੋਂ ਸ਼ੁਰੂ ਕੀਤੀਆਂ ਗਈਆਂ ਸੀ, ਅੱਜ ਵੀ ਚੱਲ ਰਹੀਆਂ। ਅਤੇ ਮੈਨੂੰ ਲੱਗਦਾ ਵੀ ਗੁਰੂ ਰਾਮਦਾਸ ਦੀ ਧਰਤੀ ਉੱਤੇ ਕੋਈ ਵੀ ਜਿਹੜਾ ਸ਼ਖਸ ਹੈ, ਮੈਨੂੰ ਲੱਗਦਾ ਉਹ ਭੁੱਖਾ ਨਹੀਂ ਸੌਂਗਾ। ਕੀ ਕਹਿਣਾ ਚਾਹੋਗੇ?
ਦੇਖੋ ਜੀ, ਜਿਹੜੀ ਜਗ੍ਹਾ ਤੇ ਅਸੀਂ ਖਲੋਤੇ ਇਹ ਗੰਢ ਆ ਸਾਰੇ ਪਿੰਡਾਂ ਦੀ, ਜਿਵੇਂ ਕਹਿੰਦੇ ਨਾ ਗੰਢ ਪਰੋਣੀ, ਛੇਹਰਟਾ ਚੌਂਕ ਉਹ ਗੰਢ ਪਰੋਈ ਗੰਢ ਆ ਜਿਹੜੀ ਸਾਰੇ ਪਿੰਡਾਂ ਨੂੰ ਜੋੜਦੀ ਆ, ਤੇ ਸਾਰੇ ਹੀ ਪਿੰਡਾਂ ਤੋਂ ਜਿਹੜੇ ਮਜ਼ਦੂਰ ਆਣ ਕੇ ਛੇਹਰਟੇ ਚੌਂਕ 'ਚ ਖਲੋਂਦੇ ਆ। ਬਾਬੇ ਨਾਨਕ ਨੇ ਜਿਹੜਾ ਲੰਗਰ ਦੀ ਪ੍ਰਥਾ ਚਲਾਈ ਸੀ, ਉਹਨਾਂ ਨੇ ਵੀ ਬੜੇ ਵਧੀਆ ਸੋਚ ਨਾਲ ਇਹ ਲੰਗਰ ਦੀ ਪ੍ਰਥਾ ਚਲਾਈ ਸੀ ਵੀ ਘੱਟੋ ਘੱਟ ਜਿਹੜਾ ਵੀ ਇਨਸਾਨ ਇਸ ਦੁਨੀਆ 'ਚ ਪੈਦਾ ਹੋਇਆ, ਉਹ ਇਨਸਾਨ ਰੋਜੀ ਰੋਟੀ ਲਈ ਘਰੋਂ ਨਿਕਲਦਾ। ਤੇ ਉਹੀ ਪ੍ਰਥਾ ਜਿਹੜੀ ਆ ਬਾਬੇ ਨਾਨਕ ਤੋਂ ਉਹਨਾਂ ਦੇ ਜਿਹੜੇ ਅਗਾਂਹ ਵਧੂ ਸੋਚ ਦੇ ਲੋਕ ਆ ਉਹਨਾਂ ਦੇ ਨਾਲ ਜੁੜੇ, ਜਿਵੇਂ ਨਾਰੰਗ ਜੀ ਆ, ਹੋਰ ਉਹਨਾਂ ਦੀ ਟੀਮ ਦੇ ਮੈਂਬਰ ਨੇ, ਉਹਨਾਂ ਨੇ ਜਿਹੜਾ ਵਾ ਇਸ ਨੂੰ ਅੱਗੇ ਤੋਰਿਆ। ਅੱਜ ਇੱਥੇ ਇਹ ਮਤਲਬ ਇਹ ਲੰਗਰ ਖਤਮ ਹੋ ਗਿਆ ਦਾ ਮਤਲਬ ਇਹ ਨਹੀਂ ਹੁੰਦਾ ਕਿ ਇੱਥੇ ਕੋਈ ਮਤਲਬ ਉਹਨੂੰ ਰੋਟੀ ਨਹੀਂ ਮਿਲੂਗੀ, ਉਹਨੂੰ ਪ੍ਰਸ਼ਾਦਾ ਨਹੀਂ ਮਿਲੂਗਾ, ਉਹਨੂੰ ਖਿਚੜੀ ਨਹੀਂ ਮਿਲੂਗੀ। ਪਿੱਛੇ ਇੱਕ ਬੈਕਅਪ ਵੀ ਤਿਆਰ ਹੁੰਦਾ ਵੀ ਜੇ ਸਾਡੇ ਕੋਲ ਕੋਈ ਅੱਧੇ ਘੰਟੇ ਬਾਅਦ ਵੀ ਆ ਜਾਵੇ, ਉਹਨੂੰ ਵੀ ਘੱਟੋ ਘੱਟ ਆਪਾਂ ਜਿਹੜਾ ਲੰਗਰ ਛਕਾ ਸਕੀਏ। ਮਤਲਬ ਇੱਥੋਂ ਸਾਡੇ, ਮੈਂ ਇੱਕੋ ਗੱਲ ਜਾਣਦਾ ਵੀ ਸਾਡੇ ਜਿਹੜੇ ਛੇਹਰਟੇ ਇਲਾਕੇ ਦੇ ਏਰੀਏ 'ਚ ਜਿੰਨੇ ਵੀ ਮਜ਼ਦੂਰ ਆਉਂਦੇ ਆ, ਦੁਪਹਿਰ ਨੂੰ ਕੋਈ ਭੁੱਖਾ ਨਹੀਂ ਜਾਂਦਾ ਘਰ, ਉਹ ਜਿਹੜਾ ਵਾ ਰੱਜ ਕੇ ਇੱਥੋਂ ਲ- ਖਿਚੜੀ ਖਾ ਕੇ, ਪ੍ਰਸ਼ਾਦਾ ਛਕ ਕੇ ਆਪਣੇ ਘਰ ਰੱਜ ਕੇ ਇੱਥੋਂ ਜਾਂਦਾ। ਠੀਕ ਹੈ, ਉਹਨੂੰ ਕੰਮ ਮਿਲਿਆ ਜਾਂ ਨਹੀਂ ਮਿਲਿਆ, ਕਿਉਂਕਿ ਇਸ ਵੇਲੇ ਜਿਹੜੀਆਂ ਸਰਕਾਰਾਂ ਦੀਆਂ ਨੀਤੀਆਂ, ਉਹ ਨੀਤੀਆਂ ਮਜ਼ਦੂਰ ਮਾਰੂ ਨੀਤੀਆਂ, ਉਹ ਨੀਤੀਆਂ ਵਪਾਰੀ ਜਿਹੜਾ ਉਹਨੂੰ ਮਾਰਨ ਦੀਆਂ ਨੀਤੀਆਂ। ਪਰ ਰੋਟੀ ਬੜੀ ਜ਼ਰੂਰੀ ਆ, ਦੋ ਟਾਈਮ ਦੀ ਰੋਟੀ ਜਿਹੜੀ ਆ ਹਰ ਇਨਸਾਨ ਦੇ ਲਈ ਬਹੁਤ ਜ਼ਰੂਰੀ ਆ। ਪਰ ਘੱਟੋ ਘੱਟ ਜਿੰਨਾ ਵੀ ਇਹਨਾਂ ਕੋਲ ਦਸਵੰਧ ਨਿਕਲਦਾ, ਸਾਡੇ ਕੋਲ ਦਸਵੰਧ ਨਿਕਲਦਾ, ਅਸੀਂ ਇੱਥੇ ਉਹਦੇ ਹਿਸਾਬ ਨਾਲ ਜਿੰਨਾ ਕੁ ਸਾਡੇ ਕੋਲ ਹੋ ਸਕਦਾ ਅਸੀਂ ਉਹ ਹਰ ਇੱਕ ਨੂੰ ਲੰਗਰ ਛਕਾ ਕੇ ਤੋਰਦੇ ਹਾਂ।
ਹਾਂਜੀ, ਕਿਸ ਤਰ੍ਹਾਂ ਦੇਖਦੇ ਹੋ? ਅਸੀਂ ਦੇਖਿਆ ਵੀ ਖਾਸ ਕਰਕੇ ਪੰਜਾਬ ਦੀ ਗੱਲ ਕਰੀਏ, ਗੁਰੂਆਂ ਪੀਰਾਂ ਦੀ ਧਰਤੀ ਕਿਹਾ ਜਾਂਦਾ ਵਾ, ਕਹਿੰਦੇ ਪੰਜਾਬ ਦੀ ਧਰਤੀ ਉੱਤੇ ਕੋਈ ਵੀ ਭੁੱਖਾ ਨਹੀਂ ਸੌਂਦਾ, ਹਰ ਇੱਕ ਨੂੰ ਪ੍ਰਸ਼ਾਦਾ ਜਿਹੜਾ ਮਿਲਦਾ, ਚਾਹੇ ਕਿਤੇ ਗੁਰਦੁਆਰਾ ਸਾਹਿਬ ਮਿਲ ਜੇ, ਕਿਤੇ ਵੀ ਜਿਹੜੇ ਆ ਇਹ ਚੀਜ਼ ਲੈ ਕੇ। ਪਰ ਗੱਲ ਕਰੀਏ, ਕਹਿੰਦੇ ਜੇਕਰ ਪੰਜਾਬ ਦੇ ਬਾਹਰ ਜਾਂਦੇ ਆ ਤੇ ਚਾਹ ਪਾਣੀ ਦੀ ਜਾਂ ਪ੍ਰਸ਼ਾਦੇ ਦੀ ਬੜੀ ਕਹਿੰਦਾ ਦਿੱਕਤ ਹੁੰਦੀ ਹੈ ਲੋਕਾਂ ਨੂੰ। ਕਹਿੰਦੇ ਲੋਕ ਕਹਿੰਦੇ ਪੰਜਾਬ ਵਰਗੀ ਮੌਜ ਨਹੀਂ ਲੱਭਣੀ, ਇਹਦੇ ਵਿੱਚ ਕਿੰਨੀ ਕੁ ਸੱਚਾਈ ਆ?
ਬਿਲਕੁਲ ਸੱਚਾਈ ਹੈ। ਥੋੜ੍ਹਾ ਸਮਾਂ ਪਹਿਲਾਂ ਮੈਨੂੰ ਕੋਈ ਕੰਮ ਸੀਗਾ ਤੇ ਮੈਂ ਕਲਕੱਤੇ ਗਿਆ। ਕਲਕੱਤੇ ਮੈਂ ਬਾਈ ਪਲੇਨ ਗਿਆ ਤੇ ਪਰ ਮੈਂ ਜਦੋਂ ਆਇਆ ਉੱਥੋਂ ਬਾਈ ਕਾਰ ਆਇਆ। ਮੈਂ ਕਲਕੱਤੇ ਤੋਂ ਲੈ ਕੇ ਤੇ ਲਖਨਊ ਤੱਕ ਜਿਹੜਾ ਵਾ ਦੋ ਫੁਲਕਿਆਂ ਲਈ ਆਤਰ ਹੋ ਗਿਆ ਸੀਗਾ, ਮੈਨੂੰ ਕਿਤੋਂ ਦੋ ਫੁਲਕੇ ਮਿਲ ਜਾਣ। ਮੈਂ ਫੁਲਕਿਆਂ ਲਈ ਤਰਸ ਗਿਆ, ਕਿਉਂਕਿ ਢਾਬੇ ਜਿਹੜੇ ਬਣੇ ਸੀ ਉਹ ਸਾਡੇ ਮਾਪਕ ਨਹੀਂ ਸੀਗੇ, ਸਾਨੂੰ ਉਹ ਪਸੰਦ ਨਹੀਂ ਸੀਗੇ। ਪਰ ਤੁਸੀਂ ਜਿਸ ਤਰ੍ਹਾਂ ਕਹਿ ਰਹੇ ਹੋ ਪੰਜਾਬ ਦੀ ਧਰਤੀ ਤੇ ਕੋਈ ਭੁੱਖਾ ਨਹੀਂ ਸੌਂਦਾ, ਇਹ ਸੱਚਾਈ ਗੱਲ ਆ। ਪਰ ਪੰਜਾਬੀਆਂ ਨੂੰ ਇਹ ਮਾਣ ਸਾਡੇ ਹਿੱਸੇ ਆਇਆ ਵੀ ਪੰਜਾਬੀ ਜਿੱਥੇ ਹੈਗਾ ਉੱਥੇ ਕਿਸੇ ਨੂੰ ਭੁੱਖਾ ਨਹੀਂ ਸੌਣ ਦਿੰਦਾ। ਅਸੀਂ ਅੱਜ ਜਦੋਂ ਹੜ੍ਹ ਆਉਂਦੇ ਆ, ਜਿਵੇਂ ਖਾਲਸਾ ਏਡ ਆ, ਹੋਰ ਵੀ ਸਾਡੀਆਂ ਸੰਸਥਾਵਾਂ, ਸਾਡੀ ਮਾਤਾ ਗੁਜਰੀ ਵੈਲਫੇਅਰ ਸੁਸਾਇਟੀ ਆਪਣਾ ਬੋਰੀਆ ਬਿਸਤਰਾ ਬੰਨ੍ਹ ਕੇ ਉੱਥੇ ਪਹੁੰਚ ਜਾਂਦੀ ਆ, ਉੱਥੇ ਲੰਗਰ ਲਾ ਦਿੰਦੀ ਆ। ਸਾਡਾ ਤੇ ਇਹ ਹਿਸਾਬ ਹੈ ਪੰਜਾਬੀ ਦੇ ਜੰਗਲ 'ਚ ਮੰਗਲ ਲਾਉਣਾ, ਤੇ ਸਾਡੇ ਬਾਬੇ ਨਾਨਕ ਨੇ ਸਾਨੂੰ ਦੱਸਿਆ ਵੀ ਜੰਗਲ 'ਚ ਮੰਗਲ ਕਿਸ ਤਰ੍ਹਾਂ ਲਾਉਣਾ। ਇਹ ਵੀ ਗੱਲ ਨਹੀਂ ਵੀ ਰਾਸ਼ਨ ਤੋਂ ਰਾਸ਼ਨ ਤੋਂ ਅਸੀਂ ਕਿਸੇ ਨੂੰ ਭੁੱਖਾ ਨਹੀਂ ਰਹਿਣ ਦਿੱਤਾ, ਤੇ ਜੇ ਕਿਸੇ ਨੂੰ ਇਲਾਜ ਦੀ ਜ਼ਰੂਰਤ ਆ ਤੇ ਸਾਡੇ ਪੰਜਾਬੀ ਵੀ ਉਸ 'ਚ ਵੱਧ ਚੜ੍ਹ ਕੇ ਹਿੱਸਾ ਪਾਉਂਦੇ ਆ। ਜਿੱਥੇ ਆਪਣੇ ਪੰਜਾਬ ਨੂੰ ਰਜਾਉਂਦੇ ਆ, ਉੱਥੇ ਪੂਰੀ ਦੁਨੀਆ ਨੂੰ, ਮਤਲਬ ਇਹ ਕੋਈ ਇੱਕ ਪੰਜਾਬ ਦੇ ਹਿੱਸੇ ਤੱਕ ਸੀਮਤ ਨਹੀਂ ਆ, ਪੂਰੀ ਦੁਨੀਆ 'ਚ ਜਦੋਂ ਆਫਤ ਆਉਂਦੀ ਆ ਸਾਡੇ ਪੰਜਾਬੀ ਮੋਹਰੀ ਹੋ ਕੇ ਉਹ ਦੁਨੀਆ ਦੀ ਭੁੱਖ ਸ਼ਾਂਤ ਕਰਨ ਵਾਸਤੇ ਉੱਥੇ ਸਭ ਤੋਂ ਪਹਿਲਾਂ ਪਹੁੰਚਦੇ ਆ।
ਕਿਸ ਤਰ੍ਹਾਂ ਦੇਖਦੇ ਹੋ? ਅਸੀਂ ਦੇਖਦੇ ਵੀ ਖਾਸ ਕਰਕੇ ਪੰਜਾਬੀ ਜਿਹੜੇ ਨੇ ਕਹਿੰਦੇ ਲੰਗਰ ਕਰਕੇ ਜਾਣੇ ਜਾਂਦੇ ਨੇ, ਕਹਿੰਦੇ ਹਮੇਸ਼ਾ ਹੀ ਉਹਨਾਂ ਦੀ ਸੇਵਾ ਕਰਨ ਜਿਹੜੀ ਭਾਵਨਾ ਉਹਨਾਂ ਵਿੱਚ ਬੜੀ ਕੁੱਟ-ਕੁੱਟ ਕੇ ਭਰੀ ਹੁੰਦੀ ਆ। ਪਤਾ ਲੱਗ ਜਾਏ ਸੀ ਵੀ ਕਿਤੇ ਲੋੜਵੰਦ ਜਗ੍ਹਾ ਤੇ ਪ੍ਰਸ਼ਾਦੇ ਦੀ ਲੋੜ ਹੈ, ਲੰਗਰ ਦੀ ਲੋੜ ਆ, ਕਹਿੰਦੇ ਦਿਨ ਰਾਤ ਇੱਕ ਕਰ ਦਿੰਦੇ ਨੇ।
ਬਾਬਾ ਰਾਮ ਸਿੰਘ ਤੇ ਬਾਬਾ ਹਰਨਾਮ ਸਿੰਘ ਹੁਣੀ ਇਹਨਾਂ ਦੇ ਪੂਰਵਜ ਹੋਏ ਆ, ਜਿਨ੍ਹਾਂ ਨੇ ਛੇਹਰਟੇ ਦੇ ਵਿੱਚ ਅੱਜ ਤੋਂ ਪਝੱਤਰ ਸਾਲ ਪਹਿਲਾਂ, ਅੱਸੀ ਸਾਲ ਪਹਿਲਾਂ ਜਿਹੜੀ ਲੰਗਰ ਦੀ ਪ੍ਰਥਾ ਤੋਰੀ ਸੀ, ਜਿਹੜੀ ਅੱਸੀ ਸਾਲ ਤੋਂ ਲਗਾਤਾਰ ਚੱਲ ਰਹੀ ਆ, ਕਿਸੇ ਨਾ ਕਿਸੇ ਰੂਪ 'ਚ ਇੱਥੇ ਉਹ ਲੰਗਰ ਦੀ ਪ੍ਰਥਾ ਚੱਲ ਰਹੀ ਆ, ਚਾਹੇ ਉਹ ਖਿਚੜੀ ਦਾ ਲੰਗਰ ਹੋਵੇ, ਚਾਹੇ ਉਹ ਦਾਲ ਫੁਲਕੇ ਦਾ ਲੰਗਰ ਹੋਵੇ, ਚਾਹੇ ਉਹ ਖੀਰ ਪੂੜਿਆਂ ਦਾ ਲੰਗਰ ਹੋਵੇ, ਉਹ ਲਗਾਤਾਰ ਅੱਸੀ ਸਾਲ ਤੋਂ ਇਹ ਜਿਹੜਾ ਗੇੜ ਚੱਲ ਰਿਹਾ। ਤੇ ਜਿਹੜੇ ਪੰਜਾਬੀ ਮੰਨੇ ਜਾਂਦੇ ਆ, ਪੰਜਾਬੀ ਪੈਦਾ ਕਰਨਾ ਵੀ ਜਾਣਦੇ ਆ ਤੇ ਵੰਡ ਕੇ ਛਕਣਾ ਵੀ ਜਾਣਦੇ ਆ ਤੇ ਵੰਡਣਾ ਵੀ ਜਾਣਦੇ ਆ। ਪੰਜਾਬ ਦੀ ਧਰਤੀ ਬੜੀ ਜ਼ਰਖੇਜ਼ ਧਰਤੀ ਆ। ਇਸ ਧਰਤੀ 'ਚ ਕਹਿੰਦੇ ਵੀ ਤੁਸੀਂ ਕਿਸੇ ਵੀ ਬੀਆਬਾਨ 'ਚ ਵੀ ਬੀਜ ਸੁੱਟਦੇ ਤੇ ਉਪਜ ਜਾਂਦਾ। ਇਹ ਸਾਡੇ ਪੰਜਾਬ ਦੀ ਧਰਤੀ ਦੀ ਖਲਕਤ ਆ ਤੇ ਪੰਜਾਬ ਦੀ ਧਰਤੀ ਦੇ ਬਸ਼ਿੰਦਿਆਂ ਦਾ ਜਿਹੜੀ ਮਿਹਨਤ ਆ, ਅਣਥੱਕ ਮਿਹਨਤ, ਉਹਦਾ ਨਤੀਜਾ ਜਿਹੜਾ ਅਸੀਂ ਪੂਰੀ ਦੁਨੀਆ ਨੂੰ ਜਿਹੜਾ ਰਜਾਉਂਦੇ ਆ।
ਬਿਲਕੁਲ ਜੀ, ਤਸਵੀਰਾਂ ਤੁਹਾਨੂੰ ਵਿਖਾਈਆਂ ਨੇ ਅੰਮ੍ਰਿਤਸਰ ਦੇ ਛੇਹਰਟਾ ਚੌਂਕ ਦੀਆਂ, ਜਿੱਥੇ ਕਿ ਮਾਤਾ ਗੁਜਰੀ ਵੈਲਫੇਅਰ ਸੁਸਾਇਟੀ ਵੱਲੋਂ ਉਪਰਾਲੇ ਕੀਤੇ ਜਾਂਦੇ ਨੇ। ਸਭ ਤੋਂ ਪਹਿਲਾਂ ਤੁਹਾਨੂੰ ਤਸਵੀਰਾਂ ਵਿਖਾਵਾਂਗੇ। ਤੁਸੀਂ ਦੇਖ ਸਕਦੇ ਹੋ ਵੀ ਰੋਜ਼ਾਨਾ ਖਿਚੜੀ ਦਾ ਲੰਗਰ ਤੇ ਚੌਥੇ ਵੀਰਵਾਰ ਮਿੱਸੇ ਪ੍ਰਸ਼ਾਦੇ ਅਤੇ ਸ਼ਾਨਦਾਰ ਪੌਦਿਆਂ, ਜਿਹੜੇ ਕਿ ਵਾਤਾਵਰਨ ਬਚਾਉਣ ਵਾਸਤੇ ਸ਼ਾਨਦਾਰ ਪੌਦਿਆਂ ਦੀ ਸੇਵਾ ਵੀ ਕੀਤੀ ਜਾਂਦੀ ਆ ਅਤੇ ਸਰਕਾਰੀ ਸਕੂਲ ਵਿੱਚ ਪੜ੍ਹ ਰਹੇ ਲੋੜਵੰਦ ਬੱਚਿਆਂ ਦੀ ਮਦਦ ਵੀ ਕੀਤੀ ਜਾਂਦੀ ਆ। ਤੁਸੀਂ ਦੇਖ ਸਕਦੇ ਹੋ ਵੀ ਇੱਕ ਕੰਮ ਨਹੀਂ ਕਰ ਰਹੀ, ਇਕੱਲਾ ਲੰਗਰ ਨਹੀਂ ਪ੍ਰਸ਼ਾਦਾ ਛਕਾ ਰਹੀ, ਹੋਰ ਵੀ ਬੜੇ ਉਪਰਾਲੇ ਜਿਹੜੇ ਕਰ ਰਹੀ ਹੈ। ਤੇ ਗੱਲਬਾਤ ਕਰਾਂਗੇ, ਨਾਨਕ ਸਾਹਿਬ ਸਾਡੇ ਨਾਲ ਨੇ। ਨਾਨਕ ਸਾਹਿਬ ਜੀ, ਵਧਾਈ ਦੇ ਪਾਤਰ ਜੋ, ਪਰਮਾਤਮਾ ਨੇ, ਬਾਬੇ ਨਾਨਕ ਨੇ ਤੁਹਾਨੂੰ ਸੇਵਾ ਬਖਸ਼ੀ ਹੈ ਲੰਗਰ ਦੀ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲੰਗਰ ਬਾਰੇ ਜੋ ਵੀ ਆ ਸਾ- ਹੈਰੀ ਸਾਹਿਬ ਨੇ ਸਾਰਾ ਕੁਝ ਦੱਸਤਾ ਵਾ। ਜਿੱਥੇ ਲੰਗਰ ਦੀ ਸੇਵਾ ਚੱਲਦੀ ਆ, ਉਹਦੇ ਵਿੱਚ ਮੇਰੇ ਨਾਲ ਬਹੁਤ ਹੀ ਸਤਿਕਾਰਯੋਗ ਭਾਜੀ ਗੋਬਿੰਦਪਾਲ ਸਿੰਘ, ਸਰਦਾਰ ਬਲਦੇਵ ਸਿੰਘ ਤੇ ਇਕਬਾਲ ਸਿੰਘ ਹੱਥੀਂ ਆਣ ਕੇ ਸੇਵਾ ਕਰਦੇ ਆ। ਮੈਂ ਇਹਨਾਂ ਦਾ ਬਹੁਤ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ ਕਿ ਇਹ ਮੇਰੇ ਨਾਲ ਆਪਣਾ ਸੇਵਾ ਕਰਦੇ ਨੇ ਔਰ ਪਰਮਾਤਮਾ ਦੇ ਸੱਚੇ ਪਾਤਸ਼ਾਹ ਨੇ ਮਿਹਰ ਕੀਤੀ ਆ ਤੇ ਤਾਂ ਹੀ ਸੇਵਾ ਹੁੰਦੀ ਆ। ਉਸ ਤੋਂ ਇਲਾਵਾ ਮੈਨੂੰ ਬੜੀ ਖੁਸ਼ੀ ਆ, ਇਸ ਸੇਵਾ 'ਚ ਮੇਰੇ ਪਰਿਵਾਰ ਦਾ ਬਹੁਤ ਯੋਗਦਾਨ ਆ, ਮੇਰੇ ਬੇਟੇ ਦਾ ਤੇ ਵਾਈਫ ਦਾ। ਮੇਰੇ ਬੇਟੇ ਨੇ ਮੈਨੂੰ ਦੁਕਾਨ ਤੋਂ ਬਿਲਕੁਲ ਫ੍ਰੀ ਕਰਕੇ ਕਿਹਾ, ਪਾਪਾ ਤੁਸੀਂ ਬੇਧੜਕ ਹੋ ਕੇ ਦੁਕਾਨ ਤੇ ਬਾਹਰ ਜਿੱਥੇ ਮਰਜ਼ੀ ਸੇਵਾ ਕਰੋ। ਮੇਰੇ ਪਰਿਵਾਰ ਨੇ ਕਦੀ ਰੋਕਿਆ ਨਹੀਂ ਆ। ਜਿੱਥੇ ਵੀ ਸਰਬਜੀਤ ਵੀਰ ਹੈਰੀ ਨੂੰ ਜ਼ਰੂਰਤ ਹੁੰਦੀ ਆ, ਇਹ ਮੈਨੂੰ ਨਾਲ ਖੜਦਾ ਵਾ। ਮੈਂ ਇਹਨਾਂ ਨਾਲ ਪਿੱਛੇ ਬਿਰਧ ਆਸ਼ਰਮ ਵੀ ਗਿਆ ਵਾਂ। ਜਿੱਥੇ ਜਿੱਥੇ ਜ਼ਰੂਰਤਮੰਦ ਹੁੰਦੀ ਹੈ, ਜਿੰਨੀ ਕੀ ਸਾਡੀ ਸਮਰੱਥਾ ਹੁੰਦੀ ਆ, ਉਹ ਅਸੀਂ ਲੋਕਾਂ ਦੀ ਮਦਦ ਕਰਦੇ ਹਾਂ।
ਤੇ ਸਾਨੂੰ ਵੀ ਪਤਾ ਲੱਗਾ ਵੀ ਤੁਸੀਂ ਆਪਣੀ ਨੇਕ ਕਮਾਈ ਦੇ ਵਿੱਚੋਂ ਦਸਵੰਧ ਬਹੁਤ ਕੱਢਦੇ ਹੋ। ਅਸੀਂ ਦੇਖਿਆ ਵੀ ਇੱਕ ਤੁਸੀਂ ਦਸਵੰਧ ਵਾਸਤੇ ਲੰਗਰ ਵੀ ਲਗਾਉਂਦੇ ਹੋ, ਹੋਰ ਬੜੇ ਉਪਰਾਲੇ ਕਰਦੇ ਹੋ, ਦਰਸ਼ਕਾਂ ਨਾਲ ਸਾਂਝਾ ਕਰਦੇ ਹੋ। ਹੋਰ ਕਿਹੜੇ ਕਿਹੜੇ ਉਪਰਾਲੇ ਤੁਹਾਡੀ ਸੁਸਾਇਟੀ ਵੱਲੋਂ ਕੀਤੇ ਜਾਂਦੇ ਨੇ?
ਸਰ, ਸਾਡੀ ਸੁਸਾਇਟੀ ਵੱਲੋਂ ਇੱਕ ਤੇ ਦਸਵੰਧ ਮੈਂ ਗੁਰੂ ਸਾਹਿਬ ਦੀ ਕਿਰਪਾ ਨਾਲ ਆਪਣੇ ਵੱਲੋਂ ਕੱਢਦਾ, ਇੱਕ ਮੇਰਾ ਦੋਸਤ ਆ ਇੱਕ, ਉਹ ਵੀ ਕਾਫੀ ਮੇਰੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਸੇਵਾ ਕਰਦੇ ਆ। ਇਹਦੇ ਵਿੱਚ ਅਸੀਂ ਲੰਗਰ ਹੋ ਗਿਆ, ਪਲੱਸ ਬੱਚੇ ਜਿਹੜੇ ਸਰਕਾਰੀ ਸਕੂਲ ਪੜ੍ਹਦੇ, ਹੁਣ ਇੱਕ ਬੱਚੀ ਨੂੰ ਰਾਤੀ ਕਿਤਾਬਾਂ ਲੈ ਕੇ ਦਿੱਤੀਆਂ ਵਾ। ਕਿਸੇ ਬੱਚੇ ਦੀ ਸਰਕਾਰੀ ਸਕੂਲ 'ਚ ਫੀਸ ਆ ਦੋ ਹਜ਼ਾਰ ਆ, ਢਾਈ ਹਜ਼ਾਰ, ਜਨਤਾ ਗਰਲ ਸਕੂਲ ਦੇ ਕੇ ਆਏ ਸੀਗੇ। ਪਿੱਛੇ ਸਰਕਾਰੀ ਦਵਾਈਆਂ ਵਾਲੇ ਸਕੂਲ ਦੇ ਕੇ ਆਏ ਆ। ਬੱਚਿਆਂ ਦੀ ਕਾਪੀ ਕਿਤਾਬੀ ਦੀ ਲੋੜ ਪੈਂਦੀ, ਉਹ ਲੈ ਕੇ ਦਿੰਦੇ ਆ। ਕੁਝ ਸਾਡੇ ਕੋਲ ਪੱਚੀ ਤੀਹ ਬੀਬੀਆਂ ਵੀ ਵਿਧਵਾ ਰਾਸ਼ਨ ਲੈਂਦੀਆਂ ਨੇ, ਜਿਹਦੇ ਵਿੱਚੋਂ ਦਸ ਬਾਰਾਂ ਨੂੰ ਅਸੀਂ ਆਪਣੇ ਦਸਵੰਧ ਰੂਪੀ ਚੋਂ ਦਿੰਦੇ ਆ ਔਰ ਪੰਦਰਾਂ ਵੀਹ ਬੀਬੀਆਂ, ਮੇਰਾ ਦੋਸਤ ਹੈ ਇੱਕ, ਉਹ ਵੀ ਸਾਡੀ ਸੁਸਾਇਟੀ ਨਾਲ ਸਾਡੀ ਨਾਲ ਜੁੜਿਆ, ਤੁਹਾਡੇ ਕਾਲੇ ਪਿੰਡ ਦੇ ਨੇ, ਉੱਥੇ ਵੀ ਰਾਸ਼ਨ ਦਿੰਦੇ ਆ। ਔਰ ਜਿਵੇਂ ਜਿਵੇਂ ਸਾਡੇ ਕੋਲ ਦਸਵੰਧ ਹੁੰਦਾ ਵਾ, ਉਸ ਉਸ ਤਰੀਕੇ ਨਾਲ ਅਸੀਂ ਲੋਕਾਂ ਦੀ ਮਦਦ ਜਿਹੜੀ ਆ ਸਮੇਂ-ਸਮੇਂ ਕਰਦੇ ਰਹਿੰਦੇ ਆ ਜੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਵੀ ਅੱਜ ਵੀ ਮੈਂ ਕਹਿੰਦਾ ਵੀ ਜਿਹੜੇ ਸਾਡੇ ਪੰਜਾਬੀ ਨੇ ਜਿਹੜੇ ਹਮੇਸ਼ਾ ਲੋਕਾਂ ਦੀ ਲੋੜਵੰਦ ਮਦਦ ਵਾਸਤੇ ਖੜ੍ਹ ਜਾਂਦੇ ਨੇ। ਜਿਵੇਂ ਭਾਈ ਸਾਹਿਬ ਨੇ ਕਿਹਾ ਵੀ ਜਿੱਥੇ ਬੱਚਿਆਂ ਨੂੰ ਪੜ੍ਹਾਈ ਦਿੱਤੀ ਜਾਂਦੀ ਆ, ਬੂਟ ਪੌਦੇ ਲਗਾਏ ਜਾਂਦੇ ਨੇ, ਉੱਥੇ ਲੋੜਵੰਦ ਧੀਆਂ ਦੇ ਆਨੰਦ ਕਾਰਜ ਵੀ ਕੀਤੇ ਜਾਂਦੇ ਨੇ। ਅਸੀਂ ਦੇਖਿਆ ਵੀ ਆਨੰਦ ਕਾਰਜ ਵਾਸਤੇ ਮਾਂ-ਬਾਪ ਨੂੰ ਕਰਜ਼ਾ ਤੱਕ ਚੁੱਕਣਾ ਪੈਂਦਾ ਵੀ ਧੀ ਦਾ ਵਿਆਹ ਹੋ ਜੇ, ਪਰ ਇਹ ਵੀ ਸੇਵਾ ਜਿਹੜੀ ਆ, ਮੈਂ ਕਹਿੰਦਾ ਨਾਗ ਸਾਹਿਬ ਨੇ ਜਿਹੜੀ ਕਿ ਇਹਨਾਂ ਦੀ ਸੁਸਾਇਟੀ ਆ ਮਾਤਾ ਗੁਜਰੀ ਵੈਲਫੇਅਰ ਸੁਸਾਇਟੀ, ਉਹਨਾਂ ਵੱਲੋਂ ਜਿਹੜੀ ਸੇਵਾ ਚੁੱਕੀ ਗਈ ਆ, ਕਿਸੇ ਵੀ ਲੋੜਵੰਦ ਧੀ ਦਾ ਆਨੰਦ ਕਾਰਜ ਹੋਵੇ, ਹੁਣ ਤੁਹਾਨੂੰ ਫਿਕਰ ਕਰਨ ਦੀ ਲੋੜ ਨਹੀਂ ਵੀ ਨਾਰੰਗ ਸਾਹਿਬ ਅਤੇ ਇਹਨਾਂ ਦੇ ਜਿਹੜੇ ਮੈਂਬਰ ਨੇ ਉਹ ਬੈਠੇ ਨੇ। ਇਹ ਨਾਰੰਗ ਸਾਹਿਬ, ਕਦੋਂ ਦੀ ਤੁਸੀਂ ਹੁਣ ਜਿਹੜੀ ਸੇਵਾ ਨਿਭਾਈ ਆ, ਕਦੋਂ ਹੁਣ ਜਿਹੜੀ ਆ ਆਨੰਦ ਕਾਰਜ ਕਰਨੇ, ਕਦੋਂ ਕਰਨੇ, ਦਰਸ਼ਕਾਂ ਨੂੰ ਸਾਂਝਾ ਕਰਦੇ ਹੋ ਤੇ ਕਿੰਨੇ ਜੋੜਿਆਂ ਵਿਆਹ ਕਰਦੇ ਹੋ?
ਇਹ ਤੁਹਾਨੂੰ ਸਾਰੀ ਜਾਣਕਾਰੀ ਹੈਰੀ ਭਾਜੀ ਨੂੰ ਦੇਣਗੇ, ਇਹਨਾਂ ਨੂੰ ਮੈਂ ਦੱਸਿਆ। ਦੱਸੋ ਭਾਜੀ।
ਹਾਂਜੀ ਭਾਈ।
ਦੇਖੋ ਜੀ, ਅਕਤੂਬਰ ਦੇ ਮਹੀਨੇ ਅਸੀਂ ਬਹੁਤੀ ਲੰਬੀ ਛਾਲ ਨਹੀਂ ਮਾਰਦੇ, ਕਿਉਂਕਿ ਅਸੀਂ ਕਿਸੇ ਦੇ ਅੱਗੇ ਆਪਣਾ ਕੋਈ ਅਕਾਊਂਟ ਨੰਬਰ ਨਹੀਂ ਦਿੰਦੇ, ਕਿਸੇ ਨੂੰ ਆਪਣਾ ਗੂਗਲ ਪੇ ਨਹੀਂ ਦਿੰਦੇ। ਇਹ ਸਾਰਾ ਹੀ ਜਿਹੜਾ ਖਰਚਾ ਨਾਰੰਗ ਭਾਈ ਦੇ ਪਰਿਵਾਰ ਵੱਲੋਂ ਕੀਤਾ ਜਾਂਦਾ, ਇਹਨਾਂ ਦੇ ਬ੍ਰਦਰ ਜੇ ਜੇ ਪਬਲਿਕ ਸਕੂਲ ਵੱਲੋਂ ਕੀਤਾ ਜਾਂਦਾ। ਤੇ ਛੇ ਕਿਲੋਮੀਟਰ ਦਾ ਘੇਰਾ ਜਿਹੜਾ ਛੇਹਰਟੇ ਦਾ ਏਰੀਆ, ਉਹ ਛੇ ਕਿਲੋਮੀਟਰ ਦਾ ਵਾ, ਤੇ ਅਸੀਂ ਛੇ ਕਿਲੋਮੀਟਰ ਦੇ ਏਰੀਆ ਵਿੱਚ ਇਹ ਜਗ੍ਹਾ ਰੱਖੀ ਆ ਵੀ ਛੇ ਕਿਲੋਮੀਟਰ ਦੇ ਵਿੱਚ ਕਿਸੇ ਵੀ ਲੋੜਵੰਦ ਧੀ ਨੂੰ ਵੀ ਜਿਹੜੀ ਉਹਦੀ ਸ਼ਾਦੀ ਹੋਣ ਵਾਲੀ ਆ, ਉਹਦੇ ਬਾਪ ਜਿਹੜਾ ਵਾ ਨਹੀਂ ਉਹ ਕੁਝ ਕਰ ਸਕਦਾ, ਜਿਹੜਾ ਬਹੁਤ ਆਰਥਿਕ ਪੱਖੋਂ ਕਮਜ਼ੋਰ ਆ, ਜਿਹੜੇ ਜ਼ਰੂਰਤਮੰਦ ਆ ਅਸਲ ਦੇ ਵਿੱਚ, ਉਹ ਸਾਡੇ ਨਾਲ ਸੰਪਰਕ ਕਰਨ। ਤੇ ਅਕਤੂਬਰ ਮਹੀਨੇ ਦੇ ਵਿੱਚ ਬਾਈਪਾਸ ਦੇ ਉੱਤੇ ਜੇ ਜੇ ਪਬਲਿਕ ਸਕੂਲ ਦੇ ਗਰਾਊਂਡ ਦੇ ਵਿੱਚ, ਬਹੁਤ ਵੱਡੀ ਗਰਾਊਂਡ ਆ, ਉਹਦੇ ਵਿੱਚ ਜਿਹੜੇ ਆਨੰਦ ਕਾਰਜ ਕੀਤੇ ਤੇ ਐਤਕੀ ਅਕਤੂਬਰ ਦੇ ਮਹੀਨੇ ਡੇਟ ਹਾਲੇ ਆਪਾਂ ਫਾਈਨਲ ਕਰਨੀ ਆ ਤੇ ਉਹ ਜਿਹੜਾ ਪ੍ਰਚਾਰ ਅਸੀਂ ਸ਼ੁਰੂ ਕਰ ਦਿੱਤਾ, ਪਰ ਡੇਟ ਹਾਲੇ ਆਪਾਂ ਨਹੀਂ ਦਿੱਤੀ। ਉਹ ਡੇਟ ਦੇ ਕੇ ਤੇ ਜਿਹੜਾ ਸਾਰਾ ਪ੍ਰਬੰਧ ਕਰਾਂਗੇ। ਜਿੰਨੀਆਂ ਵੀ ਧੀਆਂ ਲੋੜਵੰਦ ਪਰਿਵਾਰ ਹੈ, ਜਿਨ੍ਹਾਂ ਧੀਆਂ ਦੇ ਕਾਰਜ ਹੋਣ ਵਾਲੇ ਆ, ਜਿਨ੍ਹਾਂ ਦੇ ਸਿਰ ਤੇ ਮਾਂ-ਬਾਪ ਨਹੀਂ ਹੈਗੇ ਉਹ ਵੀ ਧੀਆਂ, ਜਿਨ੍ਹਾਂ ਦੇ ਕੋਈ ਅੱਗੇ ਪਿੱਛੇ ਨਹੀਂ ਹੈ ਉਹ ਵੀ ਧੀਆਂ, ਉਸ ਆਪਾਂ ਉਹਨਾਂ ਦੀ ਵੈਰੀਫਾਈ ਕਰਕੇ ਤੇ ਉਹਨਾਂ ਦੇ ਜਿਹੜੇ ਆਨੰਦ ਕਾਰਜ ਅਕਤੂਬਰ ਮਹੀਨੇ ਨਾਰੰਗ ਸਾਹਿਬ ਦੇ ਪਰਿਵਾਰ ਵੱਲੋਂ ਜਿਹੜਾ ਉਹਨਾਂ ਦੇ ਕੀਤੇ ਜਾਣਗੇ ਅਕਤੂਬਰ ਦੇ ਮਹੀਨੇ 'ਚ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਵੀ ਅੱਜ ਤੁਹਾਨੂੰ ਗੁਰੂ ਦੇ ਸਿੰਘਾਂ ਨਾਲ ਮਿਲਾਇਆ ਜਿਹੜੇ ਕਿ ਸੇਵਾ ਕਰ ਰਹੇ ਨੇ, ਮਾਨਵਤਾ ਦੀ ਸੇਵਾ ਕਰ ਰਹੇ ਨੇ। ਮੈਂ ਕਹਿੰਦਾ ਵੀ ਜਿੱਥੇ ਸਿੱਖ ਪਹੁੰਚ ਜਾਂਦਾ, ਮੈਨੂੰ ਲੱਗਦਾ ਉੱਥੇ ਕੋਈ ਵੀ ਜਿਹੜਾ ਭੁੱਖਾ ਜਾਂ ਕਿਸੇ ਦੀ ਲੋੜਵੰਦ ਦੀ ਜ਼ਰੂਰਤ ਜਿਹੜੀ ਆ ਉਹ ਜਿਹੜੀ ਉਹ ਪੂਰੀ ਹੋ ਜਾਂਦੀ ਆ। ਤੇ ਤੁਸੀਂ ਦੇਖਿਆ ਅੱਜ ਮਾਤਾ ਗੁਜਰੀ ਵੈਲਫੇਅਰ ਸੁਸਾਇਟੀ ਦੇ ਜਿਹੜੇ ਕਿ ਮੈਂਬਰ ਨੇ, ਅੰਤ ਤੱਕ ਜਿਹੜੇ ਕਿ ਮਿਹਨਤ ਵੀ ਕਰਦੇ ਨੇ ਤੇ ਸੇਵਾ ਬੜੀ ਭਾਵਨਾ ਨਾਲ ਕਰਦੇ ਨੇ। ਖਾਸ ਕਰਕੇ ਜਿਹੜੇ ਕਿ ਆਪਣੀ ਨੇਕ ਕਮਾਈ ਦੇ ਵਿੱਚੋਂ ਦਸਵੰਧ ਦਸਵੰਧ ਕਰਨਾ ਬਹੁਤ ਜ਼ਰੂਰੀ ਹੁੰਦਾ, ਜਿਹੜਾ ਕਿ ਕਿਸੇ ਲੋੜਵੰਦ ਧੀ ਦੇ ਆਨੰਦ ਕਾਰਜ ਵਾਸਤੇ ਜਾਂ ਕਿਸੇ ਦੀ ਪੜ੍ਹਾਈ ਵਾਸਤੇ ਤੇ ਜਾਂ ਫਿਰ ਕਿਸੇ ਦੀ ਰੋਗ ਹੋਇਆ ਉਸਦੀ ਬਿਮਾਰੀ ਦੇ ਵਾਸਤੇ ਜਿਹੜੇ ਕਿ ਪੈਸੇ ਵਰਤੇ ਜਾਂਦੇ ਨੇ। ਤੁਸੀਂ ਦੇਖਿਆ ਇਸ ਖਬਰ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਜਿਹੜੇ ਕਿ ਸਿੱਖੀ ਨਾਲ ਪਿਆਰ ਕਰਦੇ ਨੇ, ਮਾਨਵਤਾ ਨਾਲ ਪਿਆਰ ਕਰਦੇ ਨੇ, ਜਿਸ ਤਰ੍ਹਾਂ ਇਹ ਸੇਵਾ ਜਿਹੜੀ ਨਿਭਾ ਰਹੇ ਨੇ ਮਾਤਾ ਗੁਜਰੀ ਵੈਲਫੇਅਰ ਸੁਸਾਇਟੀ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, Punjabi lok channel, ਅੰਮ੍ਰਿਤਸਰ।